ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ, ਸਾਰੇ ਠੀਕ ਹੋ? ਅੱਜ ਅਸੀਂ ਲਿਆਂਦਾ ਏ ਦੁੱਧ।
ਮਿਲੀ ਮਿਕਸਚਰ।
ਅਮੂਲ ਡੇਅਰੀ ਤੋਂ ਮਿਲਦਾ ਏ, 5 ਲੀਟਰ, 5 ਕਿਲੋ ਦੀ ਪੈਕਿੰਗ ਆ। ਤੇ ਕਹਿੰਦੇ ਕਿ ਇਹ ਛੋਟੇ ਜਵਾਕਾਂ ਨੂੰ 2 ਮਹੀਨੇ ਦੇ ਵਿੱਚ ਵਿੱਚ ਇਹ ਪਿਆਓ ਤੇ ਜਵਾਕ ਜਲਦੀ ਵੱਡੇ ਹੁੰਦੇ। ਇੱਦਾਂ ਗਰਮ ਪਾਣੀ 'ਚ ਮਿਕਸ ਕਰਨਾ। ਤੇ ਥੋੜ੍ਹੇ ਉਹ ਲੰਪਸ ਜਿਹੇ ਬਣ ਗਏ ਗਰਮ ਪਾਣੀ 'ਚ ਜਦੋਂ ਪਾਇਆ। ਦੋ ਚਮਚ ਪਾਏ, ਉਹ ਕਹਿੰਦੇ ਤਿੰਨ ਪਾਇਓ, ਪਰ ਪਚਾਉਣ ਦੇ ਵੀ ਹੁੰਦਾ ਵਾ। ਅਜੇ ਅਸੀਂ ਪਹਿਲੇ ਦਿਨ ਦੇਣ ਲੱਗੇ ਆਂ ਆਪਣੀ ਵੱਛੀ ਨੂੰ। ਵੇਖੋ ਹੁਣ ਪੀਂਦੀ ਆ ਕਿ ਨਹੀਂ ਪੀਂਦੀ, ਪਚਾਉਂਦੀ ਆ ਕਿ ਜਾਂ ਕੀ ਹੁੰਦਾ ਵਾ। ਸਾਡੀ ਅਜੇ ਫਸਟ ਟਰਾਈ ਆ। ਉਹਦੇ ਜਲਦੀ ਹੋ ਜਾਂਦੇ ਆ ਵੱਡੇ ਇਹਦੇ ਨਾਲ ਚਾਈ ਚਾਈ ਜਿਹੜੇ ਛੋਟੇ। ਕੱਟੀ ਨੂੰ ਦੋ ਪਹਿਲਾਂ। ਚਲੋ। ਦੇ ਕੇ ਵੇਖਦੇ ਆਂ।
ਛੋਟੀ ਨਾਲ ਲੈ ਆ, ਉਹਦੇ ਨਾਲ ਪਿਆਲ ਦਾਂਗੇ ਨਾਲ।
ਨਾਲ ਪਤਾ ਨਹੀਂ ਕਿੱਥੇ, ਜਦੋਂ ਦਾ ਹੜ੍ਹ ਆਇਆ ਉਦੋਂ ਦਾ ਸਮਾਨ ਇੱਦਾਂ ਹੀ ਤਾਂਹ ਠਾਂਹ ਕੀਤਾ ਵਾ। ਕਿਤੇ ਕਿਸੇ ਝੋਲੇ ਝੂਲੇ 'ਚ ਕਿਤੇ ਪਾ ਕੇ ਰੱਖੀ ਸਹੀ ਆ। ਹਾਂਜੀ, ਤੁਸੀਂ ਵਿੱਚ ਵੜ ਕੇ ਖਲੋਤੇ ਹੋ। ਪਿਆ ਕੇ ਵੇਖਦੇ ਆਂ, ਜੇ ਤੇ ਪੀ ਗਈ ਤੇ ਵਧੀਆ ਹੈ। ਪੀਵੇਗੀ? ਬਣੇਗੀ ਗੱਲ, ਪੀਵੇਗੀ?
ਕੀ?
ਬਸ ਹੁਣ।
ਪੀ ਗਈ ਭਰਾਵਾ।
ਪੀ ਗਈ, ਪੀ ਗਈ ਵੱਛੀ ਸਾਡੀ ਓਏ।
ਥੋੜ੍ਹਾ ਕੱਟੀ ਨੂੰ ਪਿਆ ਦਾਂ।
ਥੋੜ੍ਹਾ ਜਿਹਾ ਉਹਨੂੰ ਕੱਟੀ ਨੂੰ ਪਿਆ ਕੇ ਵੇਖੋ ਭਲਾ, ਉਹ ਵੀ ਪੀਂਦੀ ਆ। ਜੇ ਪੀਵੇਗੀ ਤੇ ਫਿਰ।
ਬਸ ਇਹਦੇ ਤੇ ਸਾਰਾ ਪੀ ਜਾਂਦੀ।
ਇੰਨਾ ਕੁ ਇਹਨਾਂ ਨੂੰ ਦੇ ਦਿਆ ਕਰੋ ਡੇਲੀ ਘੋਲ ਕੇ।
ਓ ਭਰਾ, ਉਧਰ ਤਾਰਿਆ ਕਿਹਦੀ ਐ?
ਉਹ ਵਾਰਾ।
ਕਿਹਦੀ ਐ?
ਗਾਈ।
ਰੋਜ਼ ਗੋਹਾ ਕਰ ਜਾਂਦੀ ਭਰਾਵਾ ਤੂੜੀ ਜਾ ਕੇ। ਉਹ ਲਾਈਨੋਂ ਪਾਰ ਕਰਕੇ ਆ ਇਹਨੂੰ।
ਹੁਣ ਨਹੀਂ ਉੱਠਿਆ ਜਾਣਾ ਇਹਦੇ।
ਹੈਂ? ਡਿੱਗ ਪਈ, ਨਹੀਂ ਉੱਠਿਆ ਜਾਣਾ।
ਸਿੰਗਾਂ ਵਾਲੀ ਪੀਂਦੀ ਹੈ ਕੱਟੀ। ਆਹ ਸਾਡੀ ਗਾਈ, ਉਹ ਅਵਾਰਾ ਗਾਈ ਆਈ ਸੀ ਪਤਾ ਨਹੀਂ ਕਿੱਥੋਂ, ਤੇ ਉਹ ਪਿੰਡ ਦਾ ਮੁੰਡਾ ਆਇਆ ਤੇ ਉਹਦੇ ਮਗਰ ਚੜ੍ਹਿਆ ਸੀ ਤੇ ਇੱਥੇ ਵਿਚਾਰੀ ਡਿੱਗ ਗਈ ਹੈ ਸਾਡੀ ਰੂੜੀ ਤੇ। ਪਤਾ ਨਹੀਂ ਹੁਣ ਉੱਠਿਆ ਜਾਂਦਾ ਕਿ ਨਹੀਂ ਇਹਦੇ ਕੋਲ। ਪੀਂਦੀ ਹੈ?
ਨਾਲ ਲਿਆਉਣੀ ਪੈਣੀ।
ਕਰੋ ਭਲਾ ਅੱਗੇ ਕਰੋ ਫੜ ਕੇ ਮੂੰਹ। ਪਾਣੀ ਤੇ ਪੀਂਦੀ ਬੜਾ ਵਧੀਆ ਸਵਾਦਾਂ ਨਾਲ। ਨੀਲੀ ਰਾਵੀ ਨਸਲ ਦੀ ਕੱਟੀ। ਅਸੀਂ ਕਿਹਾ ਚੱਲ ਸਾਡੇ ਜਵਾਕ ਸੋਹਣੇ ਆ। ਵੱਛੀ ਸਾਡੀ ਜਰਸੀ ਨਸਲ ਦੀ ਆ। ਗਾਈ ਸਾਡੀ ਸਾਹੀਵਾਲ ਹੀ ਆ ਤੇ ਪਰ ਵੱਛੀ ਇਹਨੇ ਦਿੱਤੀ ਵਧੀਆ ਨਸਲ ਦੀ। ਇਹਨੂੰ ਨਾਲ ਨਾ ਹੀ ਦੇਣਾ ਪਿਆ ਕਰਨਾ ਸਭ। ਇਦਾਂ ਨਹੀਂ ਪੀਣਾ ਇਹਨੇ। ਨਹੀਂ ਪੀਣਾ, ਡੋਲ੍ਹ
ਬੰਦ ਕਰ ਦੇ ਇਹਨੂੰ।
ਚਲੋ ਇਹਨੂੰ ਨਾਲ ਨਾ ਦੇ ਦੇ, ਕੱਟੀ ਨੂੰ, ਵੱਛੀ ਨੂੰ ਧਰ ਦੋ।